ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, MERA PUNJAB channel ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ ਹੈ, ਉੱਥੇ ਜਾ ਕੇ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ। ਹੁਣ ਤੇ ਇੱਥੋਂ ਤੱਕ ਕੰਮ ਅੱਗੇ ਵਧ ਗਿਆ ਹੈ ਵੀ ਜਿੱਥੇ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਨ ਲਈ ਭੇਜਨੇ ਆ ਨਾ ਸਕੂਲਾਂ ਦੇ ਵਿੱਚ, ਬੱਚਿਆਂ ਨੂੰ ਸਿੱਖਿਆ ਦੇਣੀ ਸੀ ਜਾਂ ਇਹਨਾਂ ਗਲਤ ਕੰਮਾਂ ਤੋਂ ਡੱਕਣਾ ਸੀ, ਉਹ ਹੀ ਨਾਲ ਹੋ ਕੇ ਹੁਣ ਵੀਡੀਓ ਬਣਾਉਣ ਲੱਗ ਗਈਆਂ ਨੇ ਤੇ ਕੰਮ ਬਹੁਤ ਜ਼ਿਆਦਾ ਵਿਗੜ ਰਿਹਾ ਹੈ। ਤੇ ਇਸ ਕਰਕੇ ਯਾਰ ਬੋਲਣਾ ਤੇ ਪੈਣਾ ਹੀ ਹੈ ਹੁਣ ਕਿਸੇ ਨਾ ਕਿਸੇ ਨੂੰ, ਕਿਸੇ ਨਾ ਕਿਸੇ ਨੂੰ ਕੀ, ਸਾਰਿਆਂ ਨੂੰ ਹੀ ਬੋਲਣਾ ਪਏਗਾ, ਤਾਂ ਕੰਮ ਰੁਕੇਗਾ, ਨਹੀਂ ਤੇ ਨਹੀਂ ਰੁਕਣਾ। ਵਿੱਚ ਤੁਸੀਂ ਅੱਗੇ ਵੇਖੋ ਵੀ ਇਹ ਬਣ ਕੀ ਰਿਹਾ ਹੈ, ਇਹਨਾਂ ਦੇ ਇਸ਼ਾਰਿਆਂ ਤੋਂ ਤੁਹਾਨੂੰ ਸਮਝ ਲੱਗ ਜੇਗੀ। ਜੇ ਬਾਈ ਚਾਂਸ ਇਹ ਵੀਡੀਓ ਦੇ ਵਿੱਚ ਆਵਾਜ਼ ਨਹੀਂ ਆਉਂਦੀ ਤੇ ਕਾਪੀਰਾਈਟ ਕਰਕੇ ਆਪਾਂ ਆਵਾਜ਼ ਬੰਦ ਕੀਤੀ ਏ। ਸੋਚੋ ਵੀ ਇਹ TEMPU ਬਣੀ ਜਾਣ ਡਏ ਨੇ। ਪਤਾ ਨਹੀਂ ਇਹਨਾਂ ਦੇ ਘਰ ਦੇ ਇਹਨਾਂ ਨੂੰ ਕਿਉਂ ਨਹੀਂ ਇਹਨਾਂ ਨੂੰ ਡੱਕਦੇ, ਕੀ ਉਹਨਾਂ ਦੀਆਂ ਮਜਬੂਰੀਆਂ ਨੇ। ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਘਰੋਂ ਬਾਹਰ ਨਿਕਲਦੇ ਕਿਵੇਂ ਨੇ ਯਾਰ। ਨਹੀਂ ਤੇ ਬੰਦੇ ਨੂੰ ਤੇ ਭੈਣ ਚੋ ਸ਼ਰਮ ਮਾਰ ਜਾਂਦੀ ਏ ਵੀ ਲੋਕੀ ਖੌਰੇ ਕੀ ਗੱਲਾਂ ਕਰਨਗੇ। ਉਹ ਤੇ ਨਜ਼ਰਾਂ ਨਾਲ ਨਜ਼ਰਾਂ ਨਹੀਂ ਮਿਲਾ ਸਕਦੇ ਤੇ ਇਹ ਤੇ ਫੜ ਕੇ ਕਰੀ ਕਮਾਲ ਲੱਗੇ ਜਾਂਦੇ ਨੇ। ਮੈਂ ਕਹਿਣੀ ਚਾਹੁੰਦਾ ਵੀ ਜਿਹੜੇ ਇਹਨਾਂ ਦੇ ਨਾਲ ਤੁਸੀਂ ਬਾਜ਼ਾਰਾਂ ਦੇ ਵਿੱਚ ਜਾਂ ਪਿੰਡਾਂ 'ਚ ਤੁਸੀਂ ਇਹਨਾਂ ਨਾਲ ਫੋਟੋਆਂ ਖਿਚਾਉਂਦੇ ਹੋ ਯਾਰ, ਇਹਨਾਂ ਨਾਲ ਫੋਟੋਆਂ ਨਾ ਖਿਚਾਇਆ ਕਰੋ, ਇਹਨਾਂ ਨੂੰ ਲਾਹਨਤਾਂ ਪਾਇਆ ਕਰੋ ਤੇ ਲਿੱਤਰ ਠੋਕਿਆ ਕਰੋ। ਜਿੰਨੀਆਂ ਇਹਨਾਂ ਨੂੰ ਲਾਹਨਤਾਂ ਪਾ ਸਕਦੇ ਹੋ, ਵੱਧ ਤੋਂ ਵੱਧ ਪਾਇਆ ਕਰੋ, ਤਾਂ ਮਾੜਾ ਮੋਟਾ ਇਹਨਾਂ ਤੇ ਰੋਕ ਲੱਗ ਸਕਦੀ ਹੈ, ਨਹੀਂ ਤੇ ਬਹੁਤ ਕੰਮ ਖਰਾਬ ਹੋਏਗਾ। ਆਹ ਜਿਹੜੀ ਵੀਡੀਓ ਵੇਖ ਰਹੇ ਹੋ ਨਾ, ਇਹ ਤੇ ਹੁਣ ਸਿਰੇ ਹੀ ਕਹਾਣੀ ਲੱਗ ਗਈ ਏ। ਇਹ ਤੇ ਹੁਣ ਜਵਾਈਆਂ ਨੂੰ ਵੀ ਚੁੰਮੇ ਮਿਲਣ ਲੱਗ ਗਏ ਨੇ। ਆਪਣੇ ਜਵਾਈ ਨਾਲ ਇਸ ਤਰ੍ਹਾਂ ਵਰਤਦੀ ਹੋਏਗੀ ਇਹ ਭਾਬੀ ਚੁੰਮਿਆਂ ਵਾਲੀ, ਤੇ ਅੱਗੋਂ ਇਹਦੀ ਔਲਾਦ ਕੀ ਕਰਦੀ ਹੋਏਗੀ? ਕਿਉਂਕਿ ਉਹ ਤੇ ਵੇਖ ਵੇਖ ਸਿੱਖਦੀ, ਸਿੱਖਦੀ ਕੀ, ਸਿੱਖ ਹੀ ਚੁੱਕੀ ਹੈ ਸਾਰਾ ਕੁਛ।
ਠੀਕ
गजब बेइज्जती है।
ਹੈ ਕਿ ਨਹੀਂ, ਵੀ ਉਹ ਕਿੱਥੋਂ ਤੱਕ ਜਾ ਚੁੱਕੀ ਹੋਏਗੀ ਆਪਣੇ ਹੋਣ ਵਾਲੇ ਪਤੀ ਦੇ ਨਾਲ, ਜਿਹਦੀ ਮਾਂ ਇਸ ਤਰ੍ਹਾਂ ਆਪਣੇ ਜਵਾਈ ਨੂੰ ਚੁੰਮੇ ਦੇ ਸਕਦੀ ਹੈ। ਤੇ
ਪਿੰਡ ਖਾਨਪੁਰ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਇਹਨਾਂ ਦਾ ਜਨਮ ਦਿਨ, ਨੂੰ ਜਨਮ ਦਿਨ ਤੇ ਲੱਖ ਲੱਖ ਵਧਾਈਆਂ ਭਾਬੀ ਰਣਜੀਤ ਕੌਰ ਵੱਲੋਂ, ਜਿੰਦੇ ਹੰਸ ਵੱਲੋਂ ਅਤੇ ਸ਼ਿਵ ਸ਼ਕਤੀ ਹੰਸ ਵੱਲੋਂ।
ਵਾਰੀ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ।
ਇਹ ਸਾਡਾ ਜਵਾਈ ਰਾਜਾ ਵਾ।
ਜਵਾਈ ਵੀ ਯਾਰ ਪਤਾ ਨਹੀਂ ਖੁਰੇ ਉਹ ਵੀ ਇਸ ਤਰ੍ਹਾਂ ਇਹੋ ਜਿਹਾ ਹੀ ਨੀਗਾ ਤੇ ਜਿਹੜਾ ਕੋਈ ਅੱਗੇ ਆ ਕੇ ਗੱਲ ਹੀ ਨਹੀਂ ਕਰਦਾ ਹੈਗਾ, ਪਰ ਅਗਲਾ ਆਂਹਦਾ ਵੀ ਦੋਵਾਂ ਹੱਥਾਂ 'ਚ ਮੇਰੇ ਲੱਡੂ ਨੇ ਤੇ ਆਪਾਂ ਨੂੰ ਕੀ ਚੱਕਰ ਏ ਬੋਲਣ ਦੀ। ਕਈ ਇਹ ਵੀ ਸੋਚ ਜਾਂਦੇ ਨੇ, ਪਰ ਲੱਖ ਦੀ ਲਾਹਨਤ ਏ ਇਹੋ ਜਿਹੇ ਬੰਦੇ ਜੇ ਉਹ ਇਸ ਬਾਰੇ ਸੋਚਦਾ ਤੇ। ਸਾਲਾ ਆਪਣੇ ਆਪ ਨੂੰ ਜਿੰਦਾ ਆਂਹਦਾ ਵੀ
अबे साले, तभी मेरा माफ करना, गुस्से में इधर उधर निकल जाता।
ਮੇਰਾ ਨਾਂ ਆਂਹਦਾ ਜਿੰਦਾ ਹੰਸ ਏ। ਸਾਲਿਆ ਮਰ ਜਾ ਕੁਝ ਖਾ ਕੇ, ਤੂੰ ਜਿੰਦਾ ਨਹੀਂ, ਤੂੰ ਤੇ ਮਰ ਹੀ ਚੁੱਕਿਆ ਏਂ। ਜਿਹੜਾ ਬੰਦਾ ਆਪਣੀ ਘਰ ਵਾਲੀ ਤੇ ਆਪਣੀ ਧੀ ਨੂੰ ਉਹਨਾਂ ਦੀ ਨੁਮਾਇਸ਼ ਕਰਕੇ ਪੈਸੇ ਖਾ ਰਿਹਾ ਹੈ, ਉਹ ਕਿੱਧਰ ਦਾ ਜਿੰਦਾ ਹੈ? ਉਹ ਤਾਂ ਸਾਲਾ ਮਰ ਹੀ ਗਿਆ ਹੈ। ਕਿ ਇਹਨਾਂ ਨੂੰ ਲਾਹਨਤਾਂ ਪਾਇਆ ਕਰੋ, ਇਹਨਾਂ ਨਾਲ ਫੋਟੋਆਂ ਨਾ ਖਿਚਾਇਆ ਕਰੋ, ਤੇ ਜਿਹੜੇ ਇਹਨਾਂ ਨੂੰ ਸੱਦ ਸੱਦ ਕੇ ਸਨਮਾਨਿਤ ਕਰਦੇ ਨੇ, ਉਹਨਾਂ ਦੇ ਵੀ ਲਿੱਤਰ ਠੋਕੋ। ਉਹ ਕੰਮ ਸੈੱਟ ਆਉਣਾ ਜੇ, ਨਹੀਂ ਤੇ ਵੇਖ ਲਓ ਇਹੋ ਜਿਹੀ ਹਾਲਤ ਹੋਣੀ ਜੇ। ਹੁਣ ਅੱਗੇ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ ਵਿਖਾਣ ਲੱਗੇ ਆ ਨਾ, ਇਹ ਆਪਣੇ ਆਪ ਨੂੰ ਆਂਹਦੀ ਏ ਵੀ ਮੇਰਾ ਨਾਂ KAMAL KAUR ਏ, ਜੋ ਕਿ ਹੈ ਨਹੀਂ ਗਾ ਅਸਲ ਦੇ ਵਿੱਚ, ਠੀਕ ਏ। ਤੇ ਇਹ ਪੰਜਾਬੀ ਦੇ ਡਬਲ ਮੀਨਿੰਗ ਗੱਲਾਂ ਕਰਦੀ ਏ। ਪੰਜਾਬੀ ਬੋਲਦੀ ਏ ਨਾ ਜਦੋਂ, ਉਹ ਤੇ ਆਪਾਂ ਨੂੰ ਵੀ ਪਤਾ ਵੀ ਡਬਲ ਮੀਨਿੰਗ ਨਿਕਲਦਾ ਹੀ ਨਿਕਲਦਾ ਹੈ, ਤੇ ਡਬਲ ਮੀਨਿੰਗ ਗੱਲਾਂ ਕਰਦੀ ਏ। ਆ ਵੀਡੀਓ ਦੇ ਵਿੱਚ ਪਿੱਛੇ ਦੋ ਬੱਚੇ ਖੜ੍ਹੇ ਨੇ, ਜਿਨ੍ਹਾਂ ਨੂੰ ਇਹ ਆਪਣੇ ਭਤੀਜੀਆਂ ਦੱਸਦੀ ਏ। ਜਿਹੜੀ ਯਾਰ ਆਪਣੀਆਂ ਭਤੀਜੀਆਂ ਨੂੰ ਆ ਗੰਦ ਮੰਦ ਸਿਖਾ ਰਹੀ ਏ ਤੇ ਪੁੱਛ ਰਹੀ ਏ ਜਾਂ ਦੱਸ ਰਹੀ ਏ, ਉਹ ਆਪਣੀ ਪੰਜਾਬੀ ਕੌਮ ਦੀ ਕਿੰਨੀ ਕੁ ਸੱਕੀ ਹੋਏਗੀ। ਪਤਾ ਨਹੀਂ 6 ਕੁ ਮਹੀਨੇ ਜਾਂ ਸਾਲ, ਉਦੋਂ ਇਹਦੀ ਇੱਕ ਬੰਦਿਆਂ ਨਾਲ ਇਸ ਤਰ੍ਹਾਂ ਹੀ ਗੰਦ ਵਾਲੀਆਂ ਵੀਡੀਓ ਸ਼ੁਰੂ ਹੋ ਗਈਆਂ ਹਨ ਤੇ ਇਹਨੂੰ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਉਹਨਾਂ ਨੇ ਇਹਦੀ ਕਲਾਸ ਲਾਈ ਸੀ। ਫਿਰ ਵਾਹਵਾ ਕੋਈ ਠੰਡ ਜਿਹੀ ਪਈ ਰਹੀ ਇਹਨੂੰ ਕੋਈ ਸਾਲ 6 ਮਹੀਨੇ, ਪਰ ਹੁਣ ਫੇਰ ਉਹੀ ਇਹਦੇ ਲੱਛਣ ਸ਼ੁਰੂ ਹੋ ਗਏ ਨੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਨਿਹੰਗ ਜਥੇਬੰਦੀਆਂ ਨੂੰ ਤੇ ਖਾਸ ਕਰਕੇ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਨੂੰ, ਮੈਂ ਉਹਨਾਂ ਨੂੰ ਬੇਨਤੀ ਕਰਨਾ ਵੀ ਵੀਰ ਜੀ, ਤੁਸੀਂ ਆਓ ਮੈਦਾਨ ਦੇ ਵਿੱਚ, ਤੁਸੀਂ ਹੀ ਇਹਨਾਂ ਨੂੰ ਡੱਕ ਸਕਦੇ ਹੋ, ਹੋਰ ਨਹੀਂ ਕੋਈ ਇਹਨਾਂ ਨੂੰ ਠੱਲ ਪਾ ਸਕਦਾ। ਇਹ ਤੁਹਾਨੂੰ ਹੀ ਅੱਗੇ ਆਉਣਾ ਪੈਣਾ ਹੈ। ਬੜਾ ਕੁਝ ਤੁਸੀਂ ਕਰ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ, ਤੇ ਮਾੜਾ ਜਿਹਾ ਇੱਧਰ ਵੀ ਧਿਆਨ ਦਿਓ। ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਏ, ਨਹੀਂ ਤੇ ਬਹੁਤ ਬੁਰਾ ਹਾਲ ਜੇ। ਬਹੁਤ ਬੇਨਤੀਆਂ ਸਨ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ mera punjab channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਤੇ ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੈ, ਉਸ ਲਿੰਕ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ।